ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਅੱਜ ਕਿ ਪ੍ਰਾਪਰਟੀ ਦੇ ਵਿੱਚ ਬਿਆਨਾ ਕੀ ਹੁੰਦਾ। ਬਿਆਨੇ ਬਾਰੇ ਤੁਹਾਨੂੰ ਅੱਜ ਜਾਣਕਾਰੀ ਦਊਂਗਾ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਕਿ ਕੀ ਬਿਆਨੇ ਤੇ ਆਪਾਂ ਲੈ ਕੇ ਜ਼ਮੀਨ ਅੱਗੇ ਵੇਚ ਸਕਦੇ ਹਾਂ। ਤੇ ਇੱਕ ਮੈਂ ਅੱਜ ਤੁਹਾਡੇ ਨਾਲ ਗੱਲ ਦੀ ਸਾਂਝ ਪਾਵਾਂਗਾ ਕਿ ਕੀ ਬਿਆਨੇ ਤੋਂ ਬਿਆਨਾ ਵੀ ਕੀਤਾ ਜਾ ਸਕਦਾ ਹੈ। ਇਹ ਬਹੁਤ ਹੀ ਅਹਿਮ ਜਾਣਕਾਰੀ ਹੈ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹਮੇਸ਼ਾ ਜਦੋਂ ਆਪਾਂ ਜ਼ਮੀਨ ਖਰੀਦਦੇ ਹਾਂ, ਜ਼ਮੀਨ ਖਰੀਦਣ ਦੇ ਜਿਹੜੇ ਸਟੈਪ ਨੇ, ਉਹਨਾਂ ਸਟੈਪਾਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਿਹੜੀ ਜ਼ਮੀਨ ਖਰੀਦਣ ਵੇਲੇ ਟੋਕਨ ਕਰਦੇ ਹਾਂ। ਟੋਕਨ ਦਾ ਕੀ ਮਤਲਬ ਹੁੰਦਾ ਹੈ ਕਿ ਜਦੋਂ ਸੌਦਾ ਤੈਅ ਹੁੰਦਾਗਾ, ਸਾਹਮਣੇ ਬੈਠ ਕੇ ਖਰੀਦਦਾਰ ਆਪਣੀ ਜ਼ਮੀਨ ਦਾ ਮੁੱਲ ਮੰਗਦਾ ਹੈ, ਵੇਚਦਾਰ ਮੁੱਲ ਲਾਉਂਦਾ ਹੈ, ਜਿਹੜਾ ਉਹਦੇ ਵਿੱਚ ਡਿਫਰੈਂਸ ਹੁੰਦਾ ਹੈ ਉਹਨੂੰ ਪ੍ਰਾਪਰਟੀ ਡੀਲਰ ਕੱਢਦਾ ਹੈ ਤੇ ਉਹ ਇੱਕ ਪੁਆਇੰਟ ਤੇ ਜਦੋਂ ਰੇਟ ਤੈਅ ਹੋ ਜਾਂਦਾ ਹੈ, ਫਿਰ ਉੱਥੇ ਟੋਕਨ ਦਿੱਤਾ ਜਾਂਦਾ ਖਰੀਦਦਾਰ ਨੂੰ ਤੇ ਉਸ ਤੋਂ ਬਾਅਦ ਬਿਆਨਾ ਕੀਤਾ ਜਾਂਦਾ, ਐਗਰੀਮੈਂਟ। ਉਹ ਕੀ ਚੀਜ਼ ਹੁੰਦੀ ਆ ਦੋਸਤੋ? ਜਿਹੜਾ ਬਿਆਨਾ ਹੈਗਾ ਉਹ ਆਪਾਂ ਐਗਰੀਮੈਂਟ ਕਰਦੇ ਆ ਪਾਰਟੀ ਦੇ ਨਾਲ ਕਿ ਤੁਹਾਡੀ ਜਿਹੜੀ ਜ਼ਮੀਨ ਹੈ ਇਸ ਰੇਟ ਨੂੰ ਮੈਂ ਖਰੀਦੀ ਹੈ ਤੇ ਇਹਦੀ ਜਿਹੜੀ ਰਜਿਸਟਰੀ ਆ ਉਹ ਇਸ ਡੇਟ ਨੂੰ ਕਰਾਈ ਜਾਵੇਗੀ ਤੇ ਜਿਹੜਾ ਇੰਨੇ ਪਰਸੈਂਟ ਤੁਹਾਨੂੰ ਮੈਂ ਬਿਆਨਾ ਦੇ ਰਿਹਾ, 25% ਸਪੋਜ਼ ਕਰ ਲਓ, ਜੇ ਕਰੋੜ ਦਾ ਸੌਦਾ ਤਾਂ 25 ਲੱਖ ਰੁਪਇਆ ਤੁਹਾਨੂੰ ਮੈਂ ਬਿਆਨਾ ਦੇ ਰਿਹਾਗਾ ਤੇ ਇਹਦਾ ਜਿਹੜੀਆਂ ਸ਼ਰਤਾਂ ਨੇ ਉਹਨਾਂ ਨੂੰ ਐਗਰੀਮੈਂਟ ਕਿਹਾ ਜਾਂਦਾ। ਉਹਦੇ ਵਿੱਚ ਸਭ ਕੁਝ ਲਿਖਿਆ ਜਾਂਦਾ ਹੈ ਕਿ ਜਿਹੜਾ ਇੰਨੀ ਤਰੀਕ ਨੂੰ ਰਜਿਸਟਰੀ ਕਰਾਵਾਂਗੇ, ਇੰਨਾ ਬਿਆਨਾ ਦੇਤਾ, ਆਹ ਮੇਰੀ ਜ਼ਮੀਨ ਦੇ ਵਿੱਚ ਸ਼ਰਤਾਂ ਨੇ, ਮੋਟਰ ਹੈ, ਆਹ ਰਸਤਾ ਹੈ, ਜੋ ਜੋ ਵੀ ਚੀਜ਼ ਹੈਗੀ ਆ, ਉਪਜਾਊ ਆ, ਇਹ ਵੋ। ਉਸ ਤੋਂ ਬਾਅਦ ਉਹਦੇ 'ਚ ਇਹ ਲਿਖਿਆ ਜਾਂਦਾ ਹੈ ਕਿ ਇਹਦੇ ਵਿੱਚ ਕੋਈ ਵੀ ਕੇਸ ਨਹੀਂ ਚੱਲਦਾ, ਇਹਦੇ ਵਿੱਚ ਕੋਈ ਵੀ ਰੌਲਾ ਰੱਪਾ ਨਹੀਂ, ਅਗਰ ਹੋਵੇ ਤਾਂ ਉਹ ਵੇਚਦਾਰ ਹੈ ਜਿਹੜਾ ਉਹ ਜ਼ਿੰਮੇਵਾਰ ਹੋਵੇਗਾ। ਇਹ ਸਾਰੀਆਂ ਚੀਜ਼ਾਂ ਲਿਖ ਕੇ ਦੋਸਤੋ ਅਸਲੀ ਫਿਰ ਜਿਹੜਾ ਐਗਰੀਮੈਂਟ ਹੈ ਉਹ ਲਾਸਟ ਤੇ ਕੀਤਾ ਜਾਂਦਾ ਹੈ ਕਿ ਜੇਕਰ ਖਰੀਦਦਾਰ ਜ਼ਮੀਨ ਦੀ ਰਜਿਸਟਰੀ ਕਰਾਉਣ ਤੋਂ ਮੁਨਕਰ ਹੋਇਆ ਤਾਂ ਜਿਹੜਾ ਬਿਆਨਾ ਗਾ ਉਹ ਉਹਦਾ ਜ਼ਬਤ ਹੋ ਜਾਵੇਗਾ, ਔਰ ਜੇਕਰ ਵੇਚਣ ਵਾਲਾ ਰਜਿਸਟਰੀ ਕਰਾਉਣ ਤੋਂ ਮੁਨਕਰ ਹੁੰਦਾ ਹੈ ਤਾਂ ਉਹਨੂੰ ਡਬਲ ਮਤਲਬ ਜਿਹੜਾ ਹੈਗਾ ਬਿਆਨਾ ਦੇਣਾ ਪਵੇਗਾ। ਇਹ ਸ਼ਰਤਾਂ ਹੁੰਦੀਆਂ ਨੇ ਜਿਹੜੀਆਂ ਬਿਆਨੇ ਦੇ ਵਿੱਚ ਤੈਅ ਹੁੰਦੀਆਂ ਨੇ, ਲਿਖੀਆਂ ਜਾਂਦੀਆਂ ਨੇ। ਔਰ ਉਹਦੇ ਵਿੱਚ ਇਹ ਵੀ ਲਿਖਿਆ ਜਾਂਦਾ ਹੈ ਕਿ ਜੇਕਰ ਖਰੀਦਦਾਰ ਮੁੱਕਰ ਗਿਆ ਤਾਂ ਜਿਹੜੀ ਬਿਆਨੇ ਦੀ ਰਕਮ ਹੈ ਵਾਪਸ ਕੀਤੀ ਜਾਣੀ ਹੈ, ਚਾਹੇ ਤਾਂ ਮਤਲਬ ਜਿਹੜਾ ਖਰੀਦਦਾਰ ਡਬਲ ਬਿਆਨਾ ਵਾਪਸ ਲੈ ਲਵੇ ਤੇ ਚਾਹੇ ਤਾਂ ਉਹ ਅਦਾਲਤ ਰਾਹੀਂ ਰਜਿਸਟਰੀ ਕਰਾ ਲਵੇ। ਜੇਕਰ ਵੇਚਣ ਵਾਲਾ ਮੁੱਕਰਦਾ ਹੈ ਤਾਂ ਖਰੀਦਦਾਰ ਨੂੰ ਇਹ ਦੋਨੇ ਸ਼ਰਤਾਂ ਖਰੀਦਦਾਰ ਦੇ ਹੱਕ ਵਿੱਚ ਕੀਤੀਆਂ ਜਾਂਦੀਆਂ ਨੇ ਕਿ ਉਹ ਚਾਹੇ ਤਾਂ ਜਿਵੇਂ 25 ਲੱਖ ਦੇ ਬਿਆਨਾ ਦਿੱਤਾ ਤਾਂ ਉਹਦਾ 50 ਲੱਖ ਰੁਪਈਆ ਵਾਪਸ ਲੈ ਲਵੇ, ਚਾਹੇ ਤਾਂ ਉਹ ਅਦਾਲਤ ਦੇ ਵਿੱਚ ਪੈਸੇ ਰੱਖ ਕੇ ਰਜਿਸਟਰੀ ਕਰਾ ਸਕਦਾ ਹੈਗਾ। ਪਰ ਦੋਸਤੋ, ਇਹ ਜਿਹੜੀਆਂ ਚੀਜ਼ਾਂ ਨੇ, ਇਹਦੇ ਲਈ ਇੱਕ ਕਾਨੂੰਨੀ ਪ੍ਰਕਿਰਿਆ ਹੁੰਦੀ ਆ। ਇਹ ਨਹੀਂ ਹੁੰਦਾ ਕਿ ਆਪਾਂ ਨੇ ਲਿਖ ਦਿੱਤਾ ਤੇ ਜੇਕਰ ਕੋਈ ਇੱਕ ਧਿਰ ਮੁੱਕਰ ਜਾਂਦੀ ਆ ਤਾਂ ਦੂਜੀ ਧਿਰ ਉਸੇ ਸ਼ਰਤ ਦੇ ਉੱਪਰ ਸਭ ਕੁਝ ਤੈਅ ਸ਼ੁਦਾ ਅਨੁਸਾਰ ਹੋ ਜਾਵੇਗਾ। ਨਹੀਂ, ਉਹਦੇ ਲਈ ਕਾਨੂੰਨੀ ਕੇਸ ਚੱਲਦਾ ਹੈ। ਕੇਸ ਚੱਲ ਕੇ ਲੰਮੀ ਪ੍ਰਕਿਰਿਆ ਦੇ ਵਿੱਚੋਂ ਲੰਘ ਕੇ ਫਿਰ ਅਦਾਲਤ ਉਹ ਤੈਅ ਕਰਦੀ ਆ ਕਿ ਸ਼ਰਤ ਹੈ ਜਿਹੜੀ ਸਹੀ ਆ ਜਾਂ ਗਲਤ ਹੈ, ਫਿਰ ਉਸ ਅਨੁਸਾਰ ਫੈਸਲਾ ਹੁੰਦਾ ਹੈ। ਲੇਕਿਨ ਦੋਸਤੋ, ਕੀ ਬਿਆਨਾ ਕਰਨਾ ਸਹੀ ਹੈ? ਕੀ ਕਾਨੂੰਨ ਦੇ ਅਨੁਸਾਰ ਬਿਆਨਾ ਜਿਹੜਾ ਕੀਤਾ ਗਿਆ ਐਗਰੀਮੈਂਟ ਹੈ, ਸਹੀ ਹੈ? ਕੀ ਬਿਆਨੇ ਤੋਂ ਬਿਆਨਾ ਕੀਤਾ ਜਾ ਸਕਦਾ ਹੈ? ਇਹਦੇ ਤੇ ਵੀ ਮੈਂ ਤੁਹਾਨੂੰ ਦੱਸਦਾ। ਜਿਹੜਾ ਬਿਆਨਾ ਉਹ ਬਿਲਕੁਲ ਸਹੀ ਹੁੰਦਾ ਹੈ, ਉਹਨੂੰ ਕਾਨੂੰਨ ਮਾਨਤਾ ਦਿੰਦਾ ਹੈ ਉਹ। ਲੇਕਿਨ ਉਹਦੇ 'ਚ ਹੁੰਦਾ ਕੀ ਹੈਗਾ ਕਿ ਸਹੀ ਬਿਆਨਾ ਉਹ ਮੰਨਿਆ ਜਾਂਦਾ ਹੈ ਜਿਸ ਬਿਆਨੇ ਦੇ ਵਿੱਚ ਮੰਨ ਲਓ ਤੁਸੀਂ ਜਿਹੜਾ ਇਹ ਬਿਆਨਾ, ਮੈਂ ਜਿਵੇਂ ਤੁਹਾਨੂੰ ਕਿਹਾ ਵੀ ਕਰੋੜ ਦਾ ਸੌਦਾ ਹੋਇਆ, 25 ਲੱਖ ਬਿਆਨਾ ਦਿੱਤਾ, ਲੇਕਿਨ ਇਹਦੇ ਅਨੁਸਾਰ ਜੇਕਰ ਰਜਿਸਟਰੀ ਹੁੰਦੀ ਆ ਬਕਾਇਦਾ ਤਾਂ ਇਹ ਬਿਆਨਾ ਮਤਲਬ ਜਿਹੜਾ ਹੈਗਾ ਇੱਕ ਨੰਬਰ ਦਾ ਬਿਆਨਾ ਹੋ ਗਿਆ। ਲੇਕਿਨ ਜੇਕਰ ਬਿਆਨਾ ਮਤਲਬ ਹੁਣ ਕੀ ਹੁੰਦਾ ਉਹਦੇ 'ਚ ਕਿ ਸਰਕਾਰੀ ਰੇਟ ਨੇ ਜਿਹੜੇ ਉਹ ਘੱਟ ਹੁੰਦੇ ਨੇ ਹਮੇਸ਼ਾ। ਜਿਹੜਾ ਰਜਿਸਟਰੀ ਆਪਣੇ ਸੌਦਾ ਹੁੰਦਾ ਉਹ ਮਾਰਕੀਟ ਰੇਟ ਦਾ ਹੁੰਦਾ ਹੈ। ਜਿਵੇਂ ਮੰਨ ਲਓ ਜੇ ਏਕੜ ਦਾ ਸੌਦਾ 50 ਲੱਖ ਦਾ ਤੁਹਾਡਾ ਹੋਇਆ, ਲੇਕਿਨ ਸਰਕਾਰੀ ਰੇਟ ਉੱਥੇ 12 ਲੱਖ ਹੈ, ਤਾਂ ਉਹ ਜਿਹੜਾ ਰਜਿਸਟਰੀ ਕਰਾਉਣ ਵੇਲੇ ਜਿਹੜਾ ਬਿਆਨਾ ਹੁੰਦਾ ਉਹਨੂੰ ਪਾੜ ਦਿੱਤਾ ਜਾਂਦਾ, ਰਜਿਸਟਰੀ ਸਿੱਧੀ ਮਾਲਕ ਤੋਂ ਕਰਵਾ ਦਿੱਤੀ ਜਾਂਦੀ ਹੈ। ਜੇਕਰ ਫਿਰ ਰੌਲਾ ਪੈ ਜਾਵੇ, ਫਿਰ ਓਰੀਜਨਲ ਜਿਹੜਾ ਬਿਆਨਾ ਜਿਸ ਦੇ ਉੱਪਰ ਸੌਦਾ ਹੋਇਆ ਸੀਗਾ ਉਹਦੇ ਮੁਤਾਬਕ ਹੀ ਫਿਰ ਰਜਿਸਟਰੀ ਕਰਾਉਣੀ ਪੈਂਦੀ ਆ, ਉਹਦੇ ਮੁਤਾਬਕ ਹੀ ਫਿਰ ਵਾਈਟ ਪੈਸੇ ਦੇਣੇ ਪੈਂਦੇ ਨੇ, ਉਹਦੇ ਮੁਤਾਬਕ ਹੀ ਪੂਰੇ ਪੈਸਿਆਂ ਤੇ ਅਸ਼ਟਾਮ ਲੱਗਦਾ ਹੈਗਾ। ਹੁਣ ਦੋਸਤੋ, ਅਗਲੀ ਗੱਲ ਤੇ ਆਉਂਦੇ ਆ, ਕੀ ਬਿਆਨੇ ਤੋਂ ਬਿਆਨਾ ਕਰਨਾ ਵੀ ਕਾਨੂੰਨ ਅਨੁਸਾਰ ਸਹੀ ਆ? ਇਹਦੇ ਤੇ ਦੋਨੇ ਤਰਕ ਨੇ, ਦੋ ਕਾਨੂੰਨ ਨੇ। ਇੱਕ ਦੇ ਵਿੱਚ ਤਾਂ ਕਈ ਵਾਰੀ ਫੈਸਲੇ ਨੇ ਜਿਹੜੇ ਉਹ ਇਹਦੇ ਹੱਕ ਵਿੱਚ ਆ ਜਾਂਦੇ ਨੇ ਕਿ ਐਗਰੀਮੈਂਟ ਹੈ ਜਿਹੜਾ ਉਹ ਇੱਕ ਕਾਨੂੰਨੀ ਦਸਤਾਵੇਜ਼ ਹੈ, ਉਹ ਇੱਕ ਅਸ਼ਟਾਮ ਦੇ ਉੱਪਰ ਲਿਖਿਆ ਗਿਆ ਦਸਤਾਵੇਜ਼ ਹੈ। ਉਹਦੇ ਵਿੱਚ ਲਿਖਿਆ ਹੁੰਦਾ ਹੈਗਾ ਕਿ ਜੇਕਰ ਉਹਦੇ 'ਚ ਇਹ ਸ਼ਰਤ ਪਾਈ ਹੋਵੇ ਕਿ ਮੈਂ ਇਸ ਜ਼ਮੀਨ ਨੂੰ ਅੱਗੇ ਕਿਸੇ ਨੂੰ ਵੀ ਵੇਚ ਸਕਦਾਗਾ, ਫਿਰ ਤਾਂ ਇਹ ਅੱਗੇ ਬਿਆਨਾ ਕੀਤਾ ਹੋਇਆ ਜਾਇਜ਼ ਹੋ ਜਾਂਦਾ ਹੈ। ਲੇਕਿਨ ਜੇਕਰ ਇਹਦੇ ਵਿੱਚ ਇਹ ਸ਼ਰਤ ਨਾ ਪਾਈ ਹੋਵੇ, ਇਹ ਲਿਖਿਆ ਹੋਵੇ ਕਿ ਇਸ ਅਨੁਸਾਰ ਮੈਂ ਰਜਿਸਟਰੀ ਕਰਾਵਾਂਗਾ, ਯਾਨੀ ਕਿ ਮੈਂ ਹੀ ਰਜਿਸਟਰੀ ਕਰਾਵਾਂਗਾ, ਫਿਰ ਉਹਦੇ ਵਿੱਚ ਤੁਸੀਂ ਬਿਆਨੇ ਤੋਂ ਬਿਆਨਾ ਨਹੀਂ ਕਰ ਸਕਦੇ। ਜੇਕਰ ਸ਼ਰਤ ਪਾਈ ਹੋਈ ਆ ਤਾਂ ਬਿਆਨਾ ਤੁਸੀਂ ਕਰ ਸਕਦੇ ਹੋ। ਬਿਆਨੇ ਤੋਂ ਬਿਆਨਾ ਕੀਤਾ ਹੋਇਆ ਤੁਹਾਡਾ ਮਤਲਬ ਅਦਾਲਤ ਦੇ ਵਿੱਚ ਮੰਨਿਆ ਜਾਂਦਾ। ਸ਼ਰਤ ਤੋਂ ਇਲਾਵਾ ਜੇ ਨਹੀਂ ਸ਼ਰਤ ਪਾਈ ਹੋਈ, ਫਿਰ ਅਦਾਲਤ ਤੁਹਾਡੇ ਇਸ ਦੂਜੇ ਬਿਆਨੇ ਨੂੰ ਕੈਂਸਲ ਕਰ ਦਿੰਦੀ ਆ ਕਿ ਤੁਸੀਂ ਦੂਜਾ ਬਿਆਨਾ ਨਹੀਂ ਕਰ ਸਕਦੇ ਸੀ। ਸੋ ਇਹਦੇ ਵਿੱਚ ਜਿਹੜੇ ਬੰਦੇ ਬੁੱਕ ਕਰਦੇ ਨੇ ਜ਼ਮੀਨ, ਜਾਂ ਮੰਨ ਲਓ ਆਪਾਂ ਕਹਿ ਲਓ ਫਾਈਨਾਂਸਰ ਲੋਕ ਜ਼ਮੀਨਾਂ ਲੈਂਦੇ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਇਹਦੇ ਵਿੱਚ ਇਹ ਸ਼ਰਤ ਤਕਰੀਬਨ ਵੈਸੇ ਪਾਈ ਹੁੰਦੀ ਆ, ਪਰ ਕਈ ਵਾਰੀ ਜਿਹੜਾ ਵੇਚਦਾਰ ਹੈ ਉਹ ਸ਼ਰਤ ਲਾ ਦਿੰਦਾ ਕਿ ਮੈਂ ਰਜਿਸਟਰੀ ਤੈਨੂੰ ਹੀ ਕਰਾਵਾਂਗਾ, ਮੈਂ ਦੂਸਰੇ ਕਿਸੇ ਬੰਦੇ ਨੂੰ ਰਜਿਸਟਰੀ ਨਹੀਂ ਕਰਾਉਣੀ। ਫਿਰ ਉੱਥੇ ਤੁਸੀਂ ਬਿਆਨੇ ਤੋਂ ਬਿਆਨਾ ਨਹੀਂ ਕਰ ਸਕਦੇ। ਇਹ ਚੀਜ਼ਾਂ ਦਾ ਧਿਆਨ ਰੱਖਣਾ ਅਤੀ ਜ਼ਰੂਰੀ ਆ ਜਦੋਂ ਤੁਸੀਂ ਬਿਆਨਾ ਕਰਦੇ ਹੋ। ਸੋ ਦੋਸਤੋ, ਮੈਂ ਮੋਟੇ-ਮੋਟੇ ਤੱਥ ਤੁਹਾਨੂੰ ਦਿੱਤੇ ਨੇ ਬਿਆਨੇ ਦੀ ਖਾਤਰ, ਲੇਕਿਨ ਜੇਕਰ ਬਿਆਨੇ ਦੀ ਪੂਰੀ ਡਿਟੇਲ ਤੁਸੀਂ ਜਾਣਨੀ ਚਾਹੁੰਦੇ ਹੋ ਤਾਂ ਤੁਸੀਂ ਟੈਲੀਫੋਨ ਕਰ ਸਕਦੇ ਹੋ, ਤਾਂ ਤੁਸੀਂ ਮਿਲ ਕੇ ਵੀ ਪੁੱਛ ਸਕਦੇ ਹੋ, ਕਿਉਂਕਿ ਇਹਦੀਆਂ ਹੋਰ ਵੀ ਬਹੁਤ ਕਾਨੂੰਨੀ ਜਿਹੜੀਆਂ ਨੁਕਤੇ ਹੁੰਦੇ ਨੇ। ਔਰ ਲੇਕਿਨ ਜਿਹੜਾ ਬਿਆਨਾ ਦੋਸਤੋ ਇੱਕ ਵਾਰੀ ਜ਼ਮੀਨ ਦਾ ਜਾਂ ਪ੍ਰਾਪਰਟੀ ਦਾ ਕਿਸੇ ਦਾ ਹੋ ਜਾਂਦਾ ਹੈ, ਉਹਨੂੰ ਕਈ ਵਾਰੀ ਬੰਦੇ ਸਮਝਦੇ ਨੇ ਕਿ ਇਸ ਡੇਟ ਤੱਕ ਜਿਹੜਾ ਬਿਆਨਾ ਵੈਲਿਡ ਹੈ, ਜਿੱਦੇ ਤੱਕ ਰਜਿਸਟਰੀ ਦੀ ਡੇਟ ਪਾਈ ਹੋਈ ਆ। ਨਹੀਂ ਦੋਸਤੋ, ਇਹ ਤਰਕ ਗਲਤ ਹੈ। 3 ਸਾਲ ਤੱਕ ਜਿਹੜਾ ਬਿਆਨਾ ਉਹ ਮਤਲਬ ਸਟੈਂਡ ਰਹਿੰਦਾ ਹੈਗਾ, ਚਾਹੇ ਮਤਲਬ ਰਜਿਸਟਰੀ ਵਾਲੀ ਡੇਟ ਤੇ ਰਜਿਸਟਰੀ ਨਹੀਂ ਕਰਾਈ ਜਾਂਦੀ ਤਾਂ ਵੀ 3 ਸਾਲ ਤੱਕ ਉਹ ਬਿਆਨਾ ਵੈਲਿਡ ਹੈ। ਅਗਲਾ ਕਿਸੇ ਵੀ ਸਮੇਂ ਜਾ ਕੇ ਅਦਾਲਤ ਵਿੱਚ ਸਟੇ ਲੈ ਸਕਦਾ ਹੈ। ਹਾਂ, ਇੱਕ ਚੀਜ਼ ਹੁੰਦੀ ਆ, ਜੇਕਰ ਬਿਆਨੇ ਤੇ ਬੰਦਾ ਰਜਿਸਟਰੀ ਕਰਾਉਣ ਨਹੀਂ ਆਇਆ ਵੇਚਣ ਵਾਲਾ, ਤਾਂ ਤੁਸੀਂ ਅਦਾਲਤ ਦੇ ਵਿੱਚ ਜਾ ਕੇ ਹਾਜ਼ਰੀ ਲਵਾ ਦਿੱਤੀ ਕਿ ਮੈਂ ਆ ਚੁੱਕਿਆਗਾ ਲੇਕਿਨ ਵੇਚਦਾਰ ਨਹੀਂ ਆਇਆ, ਤਾਂ ਜਦੋਂ ਉਹ ਨਹੀਂ ਆਉਂਦਾ ਤਾਂ ਤੁਸੀਂ ਅਦਾਲਤ ਦੇ ਵਿੱਚ ਕੇਸ ਪਾ ਸਕਦੇ ਹੋ ਕਿ ਜਿਹੜਾ ਇਹ ਬਿਆਨਾ ਕੀਤਾ ਸੀ ਉਹਨੇ ਰਜਿਸਟਰੀ ਨਹੀਂ ਕਰਾਈ ਤੇ ਮੈਨੂੰ ਮਤਲਬ ਜਿਹੜਾ ਅਦਾਲਤ ਇਸ ਬਿਆਨੇ ਨੂੰ ਕੈਂਸਲ ਕੀਤਾ ਜਾਵੇ। ਜੇਕਰ ਫਿਰ ਅਦਾਲਤ ਉਸ ਬਿਆਨੇ ਨੂੰ ਕੈਂਸਲ ਕਰ ਦਿੰਦੀ ਆ, ਫਿਰ ਉਹ ਬਿਆਨਾ ਖਤਮ ਸਮਝਿਆ ਜਾਂਦਾ ਹੈ। ਲੇਕਿਨ ਇਹਦੇ ਲਈ ਤੁਹਾਨੂੰ ਅਦਾਲਤ ਦੇ ਵਿੱਚ ਜਾ ਕੇ ਕੇਸ ਪਾਉਣਾ ਅਤੀ ਜ਼ਰੂਰੀ ਆ। ਕਈ ਵਾਰੀ ਅਸੀਂ ਕੀ ਕਰਦੇ ਆ ਕਿ ਚਲੋ ਹਾਜ਼ਰੀ ਲਵਾਤੀ, ਆਪਣਾ ਘਰੇ ਬੈਠ ਗਏ ਕਿ ਹੁਣ ਇਹ ਬਿਆਨਾ ਜਿਹੜਾ ਤਰੀਕ ਲੰਘ ਚੁੱਕੀ ਆ ਤੇ ਖਤਮ ਹੋ ਗਿਆ। ਨਹੀਂ ਦੋਸਤੋ, ਬਿਆਨਾ ਖਤਮ ਨਹੀਂ ਹੁੰਦਾ, ਬਿਆਨਾ ਤੁਹਾਡਾ ਵੈਲਿਡ ਰਹਿੰਦਾਗਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਅਤੀ ਜ਼ਰੂਰੀ ਆ। ਇਹ ਚੀਜ਼ਾਂ ਕਿਉਂਕਿ ਜ਼ਮੀਨਾਂ ਨਾਲ, ਕਰੋੜਾਂ ਦੇ ਸੌਦਿਆਂ ਨਾਲ ਸੰਬੰਧਿਤ ਹੁੰਦੀਆਂ ਨੇ। ਮੈਂ ਫੇਰ ਵਾਰ-ਵਾਰ ਕਹਿਣਾ ਹੁੰਦਾ, ਇਹ ਵੀਡੀਓ ਉਹਨਾਂ ਲੋਕਾਂ ਲਈ ਨੇ ਜਿਹੜੇ ਲੋਕ ਇਹ ਜਾਣਕਾਰੀ ਨਹੀਂ ਰੱਖਦੇ। ਜਿਹੜੇ ਲੋਕ ਪ੍ਰਾਪਰਟੀ ਦੇ ਵਿੱਚ ਨੇ, ਜਿਹੜੇ ਲੋਕ ਰੱਖਦੇ ਨੇ ਜਾਣਕਾਰੀ ਜਾਂ ਲੰਮੇ ਸਮੇਂ ਤੋਂ ਕੰਮ ਕਰਦੇ ਨੇ, ਉਹਨਾਂ ਲਈ ਤਾਂ ਮਤਲਬ ਜਿੰਨੀਆਂ ਗੱਲਾਂ ਅਸੀਂ ਜਾਣਦੇ ਹਾਂ, ਉਹ ਵੀ ਜਾਣਦੇ ਨੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।